ਕੈਂਸਰ ਨਾਮਕ ਬਿਮਾਰੀ ਨੂੰ ਤੁਸੀਂ ਮਾਤ ਦਿੱਤਾ ਹੈ, ਹੌਸਲਾ ਨਹੀਂ ਛੱਡਿਆ, ਅ, ਕਿਵੇਂ ਦਾ ਰਿਹਾ ਉਹ ਸਫ਼ਰ ਤੁਹਾਡਾ ਕੈਂਸਰ ਵਾਲਾ?
ਵੀਰ ਜੀ, ਸਫ਼ਰ ਤਾਂ ਬਹੁਤ ਜ਼ਿਆਦਾ ਹੀ ਔਖਾ ਰਿਹਾ ਵਾ, ਤੁਹਾਨੂੰ ਪਤਾ ਹੀ ਹੋਣਾ ਜਿੱਦਾਂ ਕੀਮੋਥੈਰੇਪੀਆਂ ਲੱਗਦੀਆਂ ਸੀ, ਉਹਦੇ ਵਿੱਚ ਤਾਂ ਬਹੁਤ ਹੀ ਮੁਸ਼ਕਲ ਨਾਲ ਦਿਨ ਕੱਢੇ ਆ। ਪਰ ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਰਹੀ ਆ, ਆਪਾਂ ਸਹੀ ਸਲਾਮਤ ਚੜ੍ਹਦੀ ਕਲਾ ਦੇ ਵਿੱਚ ਅੱਜ ਉਹ ਬਿਮਾਰੀ ਨੂੰ ਆਪਾਂ ਮਾਤ ਪਾ ਕੇ ਵੀ ਅੱਜ ਆਪਣੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ।
ਹੌਸਲਾ ਛੱਡਤਾ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ ਮੈਨੂੰ ਕੈਂਸਰ ਹੈ?
ਹਾਂਜੀ ਬਿਲਕੁਲ ਵੀਰੇ, ਇੱਕ ਵਾਰੀ ਤਾਂ ਜਦੋਂ ਤੁਹਾਨੂੰ ਪਤਾ ਹੀ ਬਿਮਾਰੀ ਕਿੰਨੀ ਖਤਰਨਾਕ ਬਿਮਾਰੀ ਆ, ਜੇ ਆਪਾਂ ਕਿਸੇ ਨੂੰ ਦੱਸਦੇ ਵੀ ਉਹ ਵੀ ਇੱਕ ਵਾਰੀ ਬੰਦਾ ਢੇਰੀ ਢਾਹ ਜਾਂਦਾ ਵਾ ਕਿ ਕੈਂਸਰ ਨਾਂ ਦੀ ਬਿਮਾਰੀ ਇੰਨੀ ਭੈੜੀ ਆ ਜੀ, ਪਰ ਹਰੇਕ ਬੰਦਾ ਹੀ ਢੇਰੀ ਢਹਿ ਦਿੰਦਾ, ਪਰ ਆਪਾਂ ਚੜ੍ਹਦੀ ਚੜ੍ਹਦੀ ਕਲਾ 'ਚ ਰਹੇ ਹਾਂ, ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਰਹੀ ਹੈ ਜੀ।
ਤੇ ਕਿਵੇਂ ਸੋਚਿਆ ਵੀ ਮੈਂ ਹੁਣ ਫੈਕਟਰੀ ਦੇ ਵਿੱਚੋਂ ਨਿਕਲ ਕੇ ਹੁਣ ਮੈਂ ਅ, ਸ਼ਰਦਾਈ ਅ, ਲਾਊਂਗਾ ਤੇ ਲੋਕਾਂ ਨੂੰ ਸ਼ਰਦਾਈ ਪਿਲਾਊਂਗਾ, ਇਹ ਮਤਲਬ ਇਹੀ ਕੰਮ ਕਿਉਂ ਸੋਚਿਆ?
ਵੀਰ ਜੀ, ਹੋਰ ਤਾਂ ਮੈਂ ਕੋਈ ਕੰਮ ਕਰ ਨਹੀਂ ਸਕਦੇ, ਮੈਂ ਕਿਹਾ ਗਰਮੀ ਦਾ ਸੀਜ਼ਨ ਹੈ, ਚਲੋ ਇਹਦੇ ਬੈਨੀਫਿਟ ਹੀ ਬੜੇ ਨੇ। ਆਪਾਂ ਕੋਈ ਘਟੀਆ ਮਾਲ ਨਹੀਂ ਪਾਉਂਦੇ, ਡਰਾਈ ਫਰੂਟ ਪਾਉਂਦੇ ਹਾਂ, ਖਸਖਸ ਪਾਉਂਦੇ ਹਾਂ, ਮਗਜ ਪਾਉਂਦੇ ਹਾਂ, ਕਾਲੀਆਂ ਮਿਰਚਾਂ ਵਾ, ਲਾਚੀਆਂ ਵਾ, ਸੌਂਫ ਆ, ਗੁਲਾਬ ਦੇ ਪੱਤੇ ਆ, ਸਾਰੇ ਸਹੀ ਤਰੀਕੇ ਨਾਲ ਆਪਾਂ ਬਣਾ ਕੇ ਸੁੱਚੇ ਢੰਗ ਨਾਲ ਬਣਾ ਕੇ ਆਪਾਂ ਸੰਗਤਾਂ ਨੂੰ ਛਕਾਈਦਾ ਜੀ। ਭਿਓ ਕੇ ਰਾਤ ਨੂੰ ਭਿਓ ਦਈਦਾ, ਸਵੇਰੇ ਆ ਕੇ ਇੱਥੇ ਆ ਕੇ ਰਗੜਾ ਲਾਈਦਾ ਵਾ, ਇੱਥੇ ਹੀ ਤਿਆਰ ਕਰਕੇ ਇੱਥੇ ਹੀ ਛਕਾਈਦਾ ਸੰਗਤਾਂ ਨੂੰ।
ਕਿੰਨਾ ਸਮਾਂ ਲੱਗ ਜਾਂਦਾ ਇਹਨੂੰ ਤਿਆਰ ਕਰਨ 'ਚ?
ਵੀਰ ਜੀ, ਸਵੇਰੇ ਅਸੀਂ ਸਾਢੇ ਅੱਠ ਵਜੇ ਆ ਜਾਂਦੇ ਹਾਂ ਤੇ ਸਾਢੇ ਦਸ, ਦੋ ਘੰਟੇ ਲੱਗ ਜਾਂਦੇ ਆਪਾਂ ਨੂੰ ਤਿਆਰ ਕਰਦੇ ਕਰਦੇ, ਤੇ ਉਸ ਤੋਂ ਬਾਅਦ ਜਾ ਕੇ ਤਿਆਰ ਹੁੰਦਾ, ਫੇਰ ਆਪਾਂ ਵਰਤਾਉਣਾ ਚਾਲੂ ਕਰੀਦਾ ਜੀ। ਹਾਂਜੀ।
ਅੱਛਾ, ਜਦੋਂ ਤੁਸੀਂ ਰਗੜਾ ਲਾਉਂਦੇ ਹੋ ਅ, ਇੱਕ ਆ ਬਹੁਤ ਮਹੱਤਵਪੂਰਨ ਮਹੱਤਵ
ਹਾਂਜੀ, ਸਰੋਤਰ ਬਾਬਾ ਜੀ, ਸਰੋਤਰ ਸੁਨਹਿਰਾ ਜੀ ਆਪਣੇ ਕੋਲ, ਇਹ ਹੈਗਾ ਨਿੰਮ ਦਾ ਜੀ। ਇਹ ਵੀ ਜਦੋਂ ਆਪਾਂ ਰਗੜਦੇ ਇਹ ਵੀ ਤਸੀਰ ਠੰਡੀ ਹੁੰਦੀ ਆ। ਆਪਣੇ ਕੋਲ ਲਾਲ ਪੱਥਰ ਆ ਜੀ, ਜਿਹਨੂੰ ਸੁਨਹਿਰਾ ਆਪਾਂ ਕਹਿ ਦਿੰਦੇ, ਇਹ ਵੀ ਲਾਲ ਆ ਜੀ, ਇਹ ਵੀ ਤਸੀਰ ਇਹਦੀ ਵੀ ਠੰਡੀ ਹੁੰਦੀ ਆ ਜੀ।
ਅੱਛਾ, ਕੋਈ ਇਹਦੇ ਵੀ ਰੂਲ ਹੁੰਦੇ ਨੇ ਵੀ ਇਹਨੂੰ ਇਸ ਤਰੀਕੇ ਨਾਲ ਹੀ ਬਣਾਉਣਾ ਹੈ?
ਹਾਂਜੀ ਹਾਂਜੀ ਵੀਰ ਜੀ, ਆਪਣਾ ਆਪਾਂ ਬਿਲਕੁਲ ਸਾਫ਼ ਸਫਾਈ ਦੇ ਵਿੱਚ ਇਹਨੂੰ ਰਗੜੀਦਾ ਜੀ ਬਹਿ ਕੇ ਇੱਥੇ। ਬਾਕੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਇਲਾਜ ਦੇ ਵਿੱਚ। ਆਪਣੇ ਪ੍ਰਿਤਪਾਲ ਸਿੰਘ ਜੀ ਨੇ ਮੁਕੇਰੀਆਂ ਤੋਂ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਹੋਰ ਸ ਜਥੇਬੰਦੀਆਂ ਦਾ ਬਹੁਤ ਵੱਡਾ, ਨਿਹੰਗ ਸਿੰਘ ਜਥੇਬੰਦੀਆਂ ਦਾ ਸਹਿਯੋਗ ਰਿਹਾ, ਜਿਨ੍ਹਾਂ ਨੇ ਦਸ ਦਸ ਵੀਹ ਵੀਹ ਰੁਪਏ ਕਰਕੇ ਮੇਰੀ ਮਦਦ ਇਲਾਜ ਵਿੱਚ ਮਦਦ ਕੀਤੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਲੁਧਿਆਣਾ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਤੁਸੀਂ ਸ਼ਰਦਾਈ ਵੀ ਪੀਤੀ ਹੋਣੀ ਹੈ, ਪਰ ਅੱਜ ਤੁਹਾਨੂੰ ਇੱਕ ਅਜਿਹੇ ਵੀਰ ਨਾਲ ਮਿਲਾਉਣ ਲੈ ਕੇ ਆਏ ਹਾਂ ਜਿਸ ਨੇ ਕੈਂਸਰ ਨਾਮਕ ਬਿਮਾਰੀ ਨੂੰ ਵੀ ਮਾਤ ਦਿੱਤਾ ਹੈ। ਇਸ ਦੇ ਹੌਸਲੇ ਬੜੇ ਬੁਲੰਦ ਨੇ ਤੇ ਅੱਜ ਸ਼ਰਦਾਈ ਦੀ ਜਿਹੜੀ ਹੈ ਦੁਕਾਨ ਲਾਈ ਲਾ ਕੇ ਉਹ ਵੀਰ ਇੱਥੇ ਆਪਣਾ ਗੁਜ਼ਾਰਾ ਜਿਹੜਾ ਕਰ ਰਿਹਾ। ਨਾ- ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ, ਠੀਕ ਠਾਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਮਹਾਰਾਜ ਜੀ ਦੀ।
ਠੀਕ ਹੈ। ਅ, ਅ, ਕਦੋਂ ਸ਼ੁਰੂ ਕੀਤਾ ਤੁਸੀਂ? ਕਿਉਂਕਿ ਅ, ਜਿਸ ਤਰ੍ਹਾਂ ਅਸੀਂ ਸੁਣਿਆ ਕੈਂਸਰ ਨਾਮਕ ਬਿਮਾਰੀ ਨੂੰ ਤੁਸੀਂ ਮਾਤ ਦਿੱਤਾ ਹੈ, ਹੌਸਲਾ ਨਹੀਂ ਛੱਡਿਆ, ਅ, ਕਿਵੇਂ ਦਾ ਰਿਹਾ ਉਹ ਸਫ਼ਰ ਤੁਹਾਡਾ ਕੈਂਸਰ ਵਾਲਾ?
ਜੀ ਜੀ ਵੀਰ ਜੀ, ਸਫ਼ਰ ਤਾਂ ਬਹੁਤ ਜ਼ਿਆਦਾ ਹੀ ਔਖਾ ਰਿਹਾ ਵਾ, ਤੁਹਾਨੂੰ ਪਤਾ ਹੀ ਹੋਣਾ ਜਿੱਦਾਂ ਕੀਮੋਥੈਰੇਪੀਆਂ ਲੱਗਦੀਆਂ ਸੀ, ਉਹਦੇ ਵਿੱਚ ਤਾਂ ਬਹੁਤ ਹੀ ਮੁਸ਼ਕਲ ਨਾਲ ਦਿਨ ਕੱਢੇ ਆ। ਘਰ ਦੇ ਵੀ ਢਾਈ ਢੇਰੀ ਇੱਕ ਵਾਰੀ ਬਹਿ ਗਏ ਸੀਗੇ, ਕਿਉਂਕਿ ਇਹਦੇ ਵਿੱਚ ਬੜੇ ਹੀ ਦੁੱਖ ਝੱਲੇ ਆ ਮੈਂ, ਉਹ ਮੈਨੂੰ ਹੀ ਪਤਾ। ਜਿਹੜੇ ਵੀ ਹੋਰ ਕੈਂਸਰ ਨਾਲ ਜਿਨ੍ਹਾਂ ਨੂੰ ਹੋਇਆ ਉਹਨਾਂ ਨੂੰ ਪਤਾ ਲੱਗਦਾ ਵਾ ਕਿਸ ਤਰ੍ਹਾਂ ਦੀ ਜ਼ਿੰਦਗੀ ਕੱਟੀ ਹੋਈ ਆ।
ਹੂੰ
ਬਹੁਤ ਦੁੱਖ ਝੱਲੇ ਇਹਦੇ ਵਿੱਚ। ਇੱਕ ਵਾਰੀ ਤਾਂ ਹੌਸਲਾ ਹਾਰ ਹੀ ਚੁੱਕੇ ਸੀਗੇ, ਪਰ ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਰਹੀ ਆ, ਆਪਾਂ ਸਹੀ ਸਲਾਮਤ ਚੜ੍ਹਦੀ ਕਲਾ ਦੇ ਵਿੱਚ ਅੱਜ ਉਹ ਬਿਮਾਰੀ ਨੂੰ ਆਪਾਂ ਮਾਤ ਪਾ ਕੇ ਵੀ ਅੱਜ ਆਪਣੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ।
ਹੂੰ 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 ਹੌਸਲਾ ਛੱਡਤਾ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ ਮੈਨੂੰ ਕੈਂਸਰ ਆ?
ਹਾਂਜੀ ਬਿਲਕੁਲ ਵੀਰੇ, ਇੱਕ ਵਾਰੀ ਤਾਂ ਜਦੋਂ ਤੁਹਾਨੂੰ ਪਤਾ ਹੀ ਬਿਮਾਰੀ ਕਿੰਨੀ ਖਤਰਨਾਕ ਬਿਮਾਰੀ ਆ, ਜੇ ਆਪਾਂ ਕਿਸੇ ਨੂੰ ਦੱਸਦੇ ਵੀ ਉਹ ਵੀ ਇੱਕ ਵਾਰੀ ਬੰਦਾ ਢੇਰੀ ਢਾਹ ਜਾਂਦਾ ਵਾ ਕਿ ਕੈਂਸਰ ਨਾਂ ਦੀ ਬਿਮਾਰੀ ਇੰਨੀ ਭੈੜੀ ਆ ਜੀ, ਪਰ ਹਰੇਕ ਬੰਦਾ ਹੀ ਢੇਰੀ ਢਹਿ ਦਿੰਦਾ, ਪਰ ਆਪਾਂ ਚੜ੍ਹਦੀ ਚੜ੍ਹਦੀ ਕਲਾ 'ਚ ਰਹੇ ਹਾਂ, ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਰਹੀ ਹੈ ਜੀ।
ਹੂੰ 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 ਅੱਜ ਸ਼ਰਦਾਈ ਦੀ ਦੁਕਾਨ ਲਾ ਰਹੇ ਹੋ, ਲੋਕਾਂ ਨੂੰ ਸ਼ਰਦਾਈ ਪਿਲਾ ਰਹੇ ਹੋ, ਇੱਥੇ ਕਿਵੇਂ ਪਹੁੰਚੇ?
ਹਾਂਜੀ ਜੀ।
ਇਸ ਤੋਂ ਪਹਿਲਾਂ ਵੀ ਕੁਝ ਕਰਦੇ ਰਹੇ ਹੋ?
ਹਾਂਜੀ ਵੀਰ ਜੀ, ਪਹਿਲਾਂ ਮੈਂ ਫੈਕਟਰੀ ਵਿੱਚ ਜੋਬ ਕਰਦਾ ਸੀਗਾ।
ਅੱਛਾ, ਫੈਕਟਰੀ 'ਚ ਕਰਦੇ ਸੀ।
ਹਾਂਜੀ, ਜਿਹੜੀ ਸਿਲਾਈ ਮਸ਼ੀਨਾਂ ਦੀ ਬੋਰੀ ਸਿਲਾਈ ਕਰਦੇ ਆ, ਉਹ ਉਹਦੀ ਫਿਟਿੰਗ ਕਰਦਾ ਸੀਗਾ ਜੀ।
ਹੂੰ
ਅਤੇ ਹੁਣ ਆਹ ਕਿਰਤ ਚਾਲੂ ਕੀਤੀ ਹੈ ਸ਼ਰਦਾਈ ਦੀ।
ਹੂੰ
ਹੁਣ ਡਾਕਟਰਾਂ ਨੇ ਮਨਾ ਕੀਤਾ ਸੀ, ਕਹਿੰਦੇ ਫੈਕਟਰੀ ਵਿੱਚ ਹੁਣ ਤੂੰ ਕੰਮ ਨਹੀਂ ਕਰ ਸਕਦਾ, ਤੈਨੂੰ ਤੇਲ ਚੜੂਗਾ ਉਹਦੇ ਵਿੱਚ ਦੁਬਾਰਾ ਫਿਰ ਦਿੱਕਤ ਆ ਸਕਦੀ ਆ, ਇਸ ਕਰਕੇ ਤੂੰ ਸਾਫ਼ ਸੁਥਰਾ ਹੀ ਕੰਮ ਕਰਨਾ ਜਿਹਦੇ ਵਿੱਚ ਤੇਲ ਤੂਲ ਨਾ ਚੜ੍ਹੇ ਅਤੇ ਗਰਮੈਸ਼ ਗਰਮੂਸ਼ ਨਾ ਹੋਵੇ ਉੱਥੇ, ਉਹ ਕੰਮ ਨਹੀਂ ਕਰਨਾ।
ਹੂੰ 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 ਹੂੰ
ਅਤੇ ਇਸ ਕਰਕੇ ਹੁਣ ਸ਼ਰਦਾਈ ਦਾ ਕੰਮ ਅਸੀਂ ਚਾਲੂ ਕੀਤਾ ਸੀਗਾ ਜੀ।
ਹੂੰ ਘਰੇ ਕੌਣ ਕੌਣ ਨੇ ਤੁਹਾਡੇ?
ਘਰੇ ਵੀਰ ਜੀ ਤਿੰਨ ਬ੍ਰਦਰ, ਤਿੰਨ ਜਣੇ ਅਸੀਂ, ਦੋ, ਇੱਕ ਮੇਰੇ ਤੋਂ ਵੱਡਾ ਬ੍ਰਦਰ, ਇੱਕ ਛੋਟਾ ਵਾ।
ਹੂੰ ਹੂੰ
ਅਤੇ ਵੱਡੇ ਦੀ ਵੀ ਮੈਰਿਜ ਹੋਈ ਹੈ, ਮੇਰੀ ਵੀ ਮੈਰਿਜ ਹੋਈ ਹੈ, ਉਹਦੇ ਦੋ ਜਵਾਕ ਆ, ਮੇਰੀ ਇੱਕ ਭੁਜੰਗਣ ਆ ਛੋਟੀ ਦਸ ਮਹੀਨਿਆਂ ਦੀ, ਅਤੇ ਮਾਤਾ ਜੀ ਨੇ।
ਹੂੰ ਹੂੰ ਹਸਪੀਟਲ ਵੀ ਐਡਮਿਟ ਸੀ?
ਹਾਂਜੀ, ਹੋਸਪਿਟਲ ਮੈਂ ਤਕਰੀਬਨ ਸਾਲ ਕੁ ਹੋਸਪਿਟਲ ਰਿਹਾ ਵਾਂ।
ਹੂੰ ਹੂੰ ਤਾਂ ਕਿਸ ਤਰ੍ਹਾਂ ਲੱਗਦਾ ਹੈ ਕਿ ਅੱਜ ਮਿਹਨਤ ਕਰ ਰਹੇ ਹੋ, ਲੋਕ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ
ਕਿਉਂਕਿ ਤੁਹਾਡੀ ਇੱਕ ਵੀਡੀਓ ਵੀ ਦੇਖੀ ਮੈਂ, ਵਾਇਰਲ ਹੋਈ ਸੀ ਵੀ ਤੁਹਾਨੂੰ ਵੀ ਰੇਹੜੀ ਨਹੀਂ, ਦੁਕਾਨ ਜੀ ਨਹੀਂ ਲਾਉਣ ਦਿੰਦੇ ਸੀ।
ਜੀ। ਹਾਂਜੀ ਵੀਰ ਜੀ, ਆ ਪ੍ਰਵਾਸੀ ਸੀਗੇ, ਆਪਾਂ ਨੂੰ ਇਹ ਰੋਕਦੇ ਸੀ, ਕਹਿੰਦੇ ਇੱਥੇ ਤੂੰ ਰੇਹੜੀ ਆਪਣੀ ਚੱਕ ਲਾ।
ਹੂੰ
ਦੋ ਤਿੰਨ ਦਿਨ ਆ ਕੇ ਮੈਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵਾ।
ਹੂੰ
ਫਿਰ ਮੈਂ ਆਪਣਾ ਬਾਬਾ ਪ੍ਰਗਟ ਸਿੰਘ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਬਾਬਾ ਜੀ ਇੱਦਾਂ ਕਰਕੇ ਤੰਗ ਪਰੇਸ਼ਾਨ ਕਰਦੇ ਆ ਪ੍ਰਵਾਸੀ, ਪਰ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੇਰੀ ਸਿਹਤ ਪਹਿਲਾਂ ਹੀ ਵਿਗੜੀ ਹੋਈ ਆ, ਅਤੇ ਮੈਂ ਇਹ ਨਹੀਂ ਕਹਿੰਦਾ ਮੈਂ ਉਹਨੂੰ ਹੱਥੋਂ ਪਾਈ ਕਰਾਂ ਅਤੇ ਮੇਰਾ ਕੱਲ੍ਹ ਨੂੰ ਨੁਕਸਾਨ ਹੋਵੇ, ਤੁਸੀਂ ਆਪ ਦੇਖੋ ਆ ਕੇ ਅਤੇ ਗੱਲਬਾਤ ਕਰੋ।
ਹੂੰ ਹੂੰ
ਫਿਰ ਬਾਬਾ ਇਹਨਾਂ ਨੇ ਗੱਲਬਾਤ ਕੀਤੀ ਸੀ, ਹੁਣ ਪ੍ਰਵਾਸੀ ਨੂੰ ਸਮਝਾਇਆ ਵਾ ਅਤੇ ਉਹਨੇ ਮਾਫੀ ਵੀ ਮੰਗੀ ਇਹਨਾਂ ਕੋਲੋਂ, ਆਪਾਂ ਅੱਜ ਤੋਂ ਬਾਅਦ ਨਹੀਂ ਤੰਗ ਪਰੇਸ਼ਾਨ ਕਰਦੇ।
ਅੱਛਾ, ਕਿਵੇਂ ਸੋਚਿਆ ਵੀ ਮੈਂ ਹੁਣ ਫੈਕਟਰੀ ਦੇ ਵਿੱਚੋਂ ਨਿਕਲ ਕੇ ਹੁਣ ਮੈਂ ਸ਼ਰਦਾਈ ਲਾਉਂਗਾ ਤੇ ਲੋਕਾਂ ਨੂੰ ਸ਼ਰਦਾਈ ਪਿਲਾਉਂਗਾ, ਇਹ ਮਤਲਬ ਇਹੀ ਕੰਮ ਕਿਉਂ ਸੋਚਿਆ?
ਵੀਰ ਜੀ ਹੋਰ ਤਾਂ ਮੈਂ ਕੋਈ ਕੰਮ ਕਰ ਨਹੀਂ ਸਕਦਾ ਸੀ, ਮੈਂ ਕਿਹਾ ਗਰਮੀ ਦਾ ਸੀਜ਼ਨ ਹੈ, ਚਲੋ ਇੱਕ ਹਿਸਾਬ ਦੀ ਸੇਵਾ ਹੀ ਆ ਸ਼ਰਦਾਈ ਦੇ ਛਕਾ ਛਕਾ ਆਪਣਾ ਗਰਮੀ ਦੂਰ ਕਰਨ ਦੇ।
ਹੂੰ
ਇਹਦੇ ਬੈਨੀਫਿਟ ਹੀ ਬੜੇ ਨੇ, ਆਪਾਂ ਕੋਈ ਘਟੀਆ ਮਾਲ ਨਹੀਂ ਪਾਉਂਦੇ, ਡਰਾਈ ਫਰੂਟ ਪਾਉਂਦੇ ਹਾਂ, ਖਸਖਸ ਪਾਉਂਦੇ ਹਾਂ, ਮਗਜ ਪਾਉਂਦੇ ਹਾਂ, ਕਾਲੀਆਂ ਮਿਰਚਾਂ ਵਾ, ਲਾਚੀਆਂ ਵਾ, ਸੌਂਫ ਆ, ਗੁਲਾਬ ਦੇ ਪੱਤੇ ਆ, ਸਾਰੇ ਸਹੀ ਤਰੀਕੇ ਨਾਲ ਆਪਾਂ ਬਣਾ ਕੇ ਸੁੱਚੇ ਢੰਗ ਨਾਲ ਬਣਾ ਕੇ ਆਪਾਂ ਸੰਗਤਾਂ ਨੂੰ ਛਕਾਈਦਾ ਜੀ।
ਹੂੰ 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 ਮਤਲਬ ਸਿਹਤ ਵਾਸਤੇ ਵੀ ਵਧੀਆ ਹੈ।
ਬਿਲਕੁਲ ਬਿਲਕੁਲ, ਸਿਹਤ ਵਾਸਤੇ ਤੁਹਾਨੂੰ ਪਤਾ ਡਰਾਈ ਫਰੂਟ ਸਿਹਤ ਵਾਸਤੇ ਬਿਲਕੁਲ ਬੈਨੀਫਿਟ ਹੁੰਦੇ ਆ। ਆਪਾਂ ਭਿਓ ਕੇ ਰਾਤ ਨੂੰ ਭਿਓ ਦਈਦਾ, ਸਵੇਰੇ ਆ ਕੇ ਇੱਥੇ ਆ ਕੇ ਰਗੜਾ ਲਾਈਦਾ ਵਾ, ਇੱਥੇ ਹੀ ਤਿਆਰ ਕਰਕੇ ਇੱਥੇ ਹੀ ਛਕਾਈਦਾ ਸੰਗਤਾਂ ਨੂੰ।
ਹੂੰ ਕਿੰਨਾ ਸਮਾਂ ਲੱਗ ਜਾਂਦਾ ਇਹਨੂੰ ਤਿਆਰ ਕਰਨ 'ਚ?
ਵੀਰ ਜੀ ਸਵੇਰੇ ਅਸੀਂ ਸਾਢੇ ਅੱਠ ਵਜੇ ਆ ਜਾਂਦੇ ਹਾਂ ਅਤੇ ਸਾਢੇ ਦਸ, ਦੋ ਘੰਟੇ ਲੱਗ ਜਾਂਦੇ ਆਪਾਂ ਨੂੰ ਤਿਆਰ ਕਰਦੇ ਕਰਦੇ, ਅਤੇ ਉਸ ਤੋਂ ਬਾਅਦ ਜਾ ਕੇ ਤਿਆਰ ਹੁੰਦਾ, ਫਿਰ ਆਪਾਂ ਵਰਤਾਉਣਾ ਚਾਲੂ ਕਰੀਦਾ ਜੀ।
ਹੂੰ ਹੂੰ ਨਿਹੰਗ ਸਿੰਘ ਤੁਹਾਡੇ ਕੋਲ ਪਹੁੰਚੇ ਸੀ, ਆਪ ਨਾਲ ਮੌਜੂਦ ਨੇ।
ਹਾਂਜੀ, ਬਾਬਾ ਪ੍ਰਗਟ ਸਿੰਘ ਜੀ ਅੱਜ ਪਹੁੰਚੇ ਸੀ ਮੇਰੇ ਕੋਲ।
ਹਾਂ ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਬਹੁਤ ਸਾਰੇ ਘਰ ਪਹਿਲਾਂ ਵੀ ਇਸ ਤਰ੍ਹਾਂ ਦੇ ਵਸਾਏ ਨੇ ਤੇ ਅੱਜ ਫਿਰ ਇੱਕ ਵੀਰ ਨੂੰ ਸ਼ਰਧਾਈ ਦੀ ਦੁਕਾਨ ਜਿਹੜੀ ਹੈ ਖੋਲ ਕੇ ਦਿੱਤੀ ਹੈ। ਪਹਿਲਾਂ ਵੀ ਬਹੁਤ ਸਾਰੇ ਚੌਂਕਾਂ ਤੇ ਤੁਹਾਡਾ ਨਾਮ ਬੋਲਦਾ ਕਿ ਵੀ ਖਾਲਸਾ ਪ੍ਰਗਟ ਜੀ ਸਾਨੂੰ ਰੋਜ਼ਗਾਰ ਲਾ ਕੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਗਟ ਸਿੰਘ ਖਾਲਸਾ, ਨਿਹੰਗ ਸਿੰਘ ਫੌਜ, ਅਰਬਾ ਖਰਬਾ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਜੋ ਕਿ ਸਾਡੇ ਜਥੇਦਾਰ ਨੇ, ਅਰਬਾ ਖਰਬਾ ਤਰਨਾ ਦਲ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਚੱਲਦੇ ਹਾਂ। ਤੇ ਜੋ ਸਾਨੂੰ ਸੰਸਾਰ ਦੇ ਵਿੱਚ, ਪੰਜਾਬ ਦੀ ਧਰਤੀ ਦੇ ਵਿੱਚ ਜਿਹੜੀ ਸਾਡੀ ਸੇਵਾ ਲੱਗੀ ਆ, ਕਹਿਣਾ ਬਹੁਤ ਆਸਾਨ ਹੈ ਪਰ ਕਰਨਾ ਬੜਾ ਔਖਾ ਹੈ। ਲੋਕ ਕਹਿੰਦੇ ਕਿਰਤ ਕਰੋ ਵੰਡ ਛਕੋ, ਪਰ ਅੱਜ ਕੱਲ੍ਹ ਕਿਰਤ ਵਾਲੇ ਬਹੁਤ ਘੱਟ ਨੇ ਤੇ ਠੱਗੀਆਂ ਠੋਰੀਆਂ ਵਾਲੇ ਵੱਧ ਨੇ।
ਉਹ ਕਹਾਵਤ ਜਿਹੜੀ ਸੀਗੀ, ਉਹ ਸ਼ਲੋਕ ਜਿਹੜਾ ਸੀਗਾ, ਉਹ ਗੱਲਾਂ ਦੇ ਵਿੱਚ ਹੀ ਰਹਿ ਗਿਆ।
ਗੱਲਾਂ ਵਿੱਚ ਹੀ ਰਹਿ ਗਿਆ। ਤੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਛੇ ਦਰਿਆ ਵਗਦੇ ਆ, ਤੁਸੀਂ ਪੰਜ ਦਰਿਆ ਨਾ ਕਿਹਾ ਕਰੋ, ਤੁਸੀਂ ਛੇ ਦਰਿਆ ਕਿਹਾ ਕਰੋ, ਕਿਉਂਕਿ ਛੇਵਾਂ ਦਰਿਆ ਹੁਣ ਤੁਸੀਂ ਪੁੱਛੋਗੇ ਕਿਹੜਾ? ਪੰਜ ਦਰਿਆ ਦੇ ਪੰਜਾਂ ਦਰਿਆਵਾਂ ਦੀ ਧਰਤੀ ਤੇ ਹੋ ਗਏ, ਛੇਵਾਂ ਦਰਿਆ ਸਾਡੇ ਨਸ਼ਿਆਂ ਦਾ ਗੜ੍ਹ ਹੋ ਗਿਆ। ਤੋ ਇਸ ਕਰਕੇ ਜਿਹੜੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਪੁਰਾਤਨ ਇਹ ਪੁਰਾਤਨ ਸ਼ਰਧਾਈ ਹੈ, ਉਹ ਨੌਜਵਾਨਾਂ ਦੇ ਲਈ, ਤੇ ਜਿਵੇਂ ਅੱਜ ਕੱਲ੍ਹ ਦੇ ਪ੍ਰੋਟੀਨ ਵਗੈਰਾ ਸਕਦੇ ਨੇ, ਪਰ ਇਹ ਪ੍ਰੋਟੀਨ ਨਾਲੋਂ ਵੀ ਸ਼ੁੱਧ ਆ। ਇਹਦੇ ਵਿੱਚ ਇੱਕ ਕੁਦਰਤੀ ਨੈਚੁਰਲ ਚੀਜ਼ਾਂ ਨੇ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹ ਸਰੀਰ ਦੇ ਲਈ ਬਹੁਤ ਵੱਡੀ ਲਾਭਦਾਇਕ ਚੀਜ਼ ਹੈ। ਬਾਕੀ ਸਾਡਾ ਜਿਹੜਾ ਵੀਰ ਗੁਰਦੀਪ ਸਿੰਘ ਲਹਾਰਾ, ਜੋ ਕਿ ਪਹਿਲਾਂ ਇੱਕ ਕੌਮ ਦੇ ਲਈ ਸੰਘਰਸ਼ ਕੀਤਾ, ਜੋ ਕਿ ਸਾਡੇ ਵਿੱਚ ਉਹ ਨਹੀਂ ਰਹੇ, ਸ਼ਹੀਦ ਹੋ ਗਏ, ਭਾਈ ਜੋਗਾ ਸਿੰਘ ਖਾਲਿਸਤਾਨੀ, ਉਹਨਾਂ ਦੇ ਨਾਲ ਰਹੇ, ਉਹਨਾਂ ਦੀ ਸੱਜੀ ਬਾਂਹ ਬਣ ਕੇ ਰਹੇ। ਉਹ ਦੁਨੀਆ ਤੇ ਅਕਾਲ ਚਲਾਣਾ ਕਰਕੇ ਸ਼ਹੀਦੀ ਪਾ ਗਏ। ਉਹਦਾ ਵੀ ਅੱਜ ਕੇਸ ਇਹਦੇ ਉੱਪਰ ਚੱਲ ਰਿਹਾ, ਉਹਦੇ ਨਾਲ ਦੇ ਉਹ ਕੁਛ ਕੇਸ ਚੱਲਦੇ ਸੀ। ਉਹਦੇ ਨਾਲ ਨਾਲ ਜੋ ਉਹ ਸੰਘਰਸ਼ ਕੀਤਾ, ਫਿਰ ਇਹਨੂੰ ਇੱਕ ਜ਼ਿੰਦਗੀ ਤੇ ਮੌਤ ਦਾ ਸੰਘਰਸ਼ ਕਰਨਾ ਪੈ ਗਿਆ। ਉਹ ਤੁਹਾਨੂੰ ਪਤਾ ਕਿ ਬਹੁਤ ਇੱਕ ਖਤਰਨਾਕ ਭਿਆਨਕ ਬਿਮਾਰੀ ਹੈ, ਉਹ ਹੈ ਬਲੱਡ ਕੈਂਸਰ। ਜਿਹਦੇ ਵਿੱਚ ਇਹਨਾਂ ਨੇ ਸਾਲ ਡੇਢ ਸਾਲ ਆਪਣੀ ਮੌਤ ਨੂੰ ਇੱਕ ਕਰੀਬ, ਮੌਤ ਨੂੰ ਕਰੀਬ ਜਾ ਕੇ, ਯਾਨੀ ਕਿ ਮੌਤ ਦੀ ਕਰੀਬ ਤੋਂ ਵਾਪਸੀ ਕੀਤੀ ਹੈ। ਤੋ ਇਹ ਮੌਤ ਨਾਲ ਲੜ ਕੇ ਵਾਪਸ ਮੁੜੇ ਆ। ਉਹ ਤੋਂ ਬਾਅਦ ਵਿੱਚ ਇਹਨਾਂ ਨੂੰ ਉਸ ਘਰ ਦੇ ਵਿੱਚ ਖਰਚਾ ਘੱਟੋ ਘੱਟ ਵੀ ਪੰਦਰਾਂ ਲੱਖ ਦੇ ਕਰੀਬ ਹੋ ਚੁੱਕਿਆ। ਇਹ ਗਰੀਬ ਪਰਿਵਾਰ, ਆਪਣਾ ਪਰਿਵਾਰ, ਮਾਂ ਬਾਪ, ਪਿਤਾ ਜੀ ਸਿਰ ਤੇ ਨਹੀਂ ਹੈ, ਮਾਤਾ ਆ, ਇੱਕ ਭਾਈ ਆ, ਇਹਦੀ ਇੱਕ ਵਾਈਫ ਆ, ਸਿੰਘਣੀ ਆ, ਨਾਲ ਹੀ ਇਹਦੇ ਇੱਕ ਛੋਟੀ ਜੀ ਅੱਠ ਨੌ ਮਹੀਨੇ ਦੀ ਬੇਟੀ ਆ। ਤੋ ਘਰ ਦਾ ਖਰਚਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਸੀ ਆ। ਤੋ ਇਸ ਕਰਕੇ ਫਿਰ ਇਹਦੇ ਸਾਡੇ ਨਾਲ ਵਿਚਾਰ ਸਾਂਝੇ ਹੋਏ, ਤੋ ਇਹਨੇ ਗੱਲ ਕਹੀ ਵੀ ਆਹ ਕਰ ਕੁਝ ਕੰਮ ਕਰ ਸਕਦੇ ਆ, ਤੋ ਇਹਦੇ ਕਰਕੇ ਸਾਨੂੰ ਇਹਦਾ ਸਾਥ ਦੇਣਾ ਪਿਆ ਔਰ ਸਾਥ ਦੇਵਾਂਗੇ। ਅਸੀਂ ਹਰ ਇੱਕ ਨਾਲ ਖੜਦੇ ਹਾਂ। ਸਾਡੇ ਲਈ ਚਾਰੇ ਧਰਮ ਦਾ ਸਤਿਕਾਰ ਹੈ, ਚਾਹੇ ਕਿਸੇ ਦੀ ਧੀ ਦਾ ਮਸਲਾ ਹੋਵੇ, ਚਾਹੇ ਕਿਸੇ ਦੇ ਭਰਾ ਦਾ ਮਸਲਾ ਹੋਵੇ, ਚਾਹੇ ਕਿਸੇ ਪਰਿਵਾਰ ਦਾ ਮਸਲਾ ਹੋਵੇ, ਅਸੀਂ ਖੜਦੇ ਹਾਂ। ਪਰ ਅਸੀਂ ਇਹਦੇ ਨਾਲ ਵੀ ਖੜੇ ਹਾਂ ਤੇ ਇਹ ਕਹੇ ਕਿ ਸਾਡਾ ਇਹਦੇ ਨਾਲ ਖੜਨ ਦਾ ਸਾਡਾ ਇੱਕ ਸਾਨੂੰ ਬਹੁਤ ਵੱਡੀ ਪਰਮਾਤਮਾ ਅਕਾਲ ਪੁਰਖ ਨੇ ਸੇਵਾ ਬਖਸ਼ੀ ਸੀ, ਜੋ ਕਿ ਸਾਨੂੰ ਇਹਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ।
ਹੂੰ
ਤੋ ਮੈਂ ਪੰਜਾਬ ਦੀ ਧਰਤੀ ਨੂੰ, ਨੌਜਵਾਨਾਂ ਨੂੰ ਇਹੀ ਗੱਲ ਸੁਨੇਹਾ ਲਾਉਣਾ ਚਾਹੁੰਦਾ ਕਿ ਇਹ ਜਿਹੜੀ ਚੀਜ਼ ਆ, ਜਿਹੜਾ ਤੁਸੀਂ ਫਰੂਟੀਆਂ ਪੀਂਦੇ ਹੋ, ਤੁਸੀਂ ਠੰਡਾ ਲਿਮਕਾ ਕੋਕ ਪੀਂਦੇ ਹੋ, ਇੱਕ ਲਾਲ ਰੰਗ ਦੀ ਗੁਲਾਬੀ ਰੰਗ ਦੀ ਬੋਤਲ ਹੁੰਦੀ ਆ, ਉਹ ਵੀ ਬੜਾ ਲੋਕ ਪੀਂਦੇ ਆ।
ਹੂੰ
ਨਸ਼ਾ ਜਿਹੜਾ ਦੁਨੀਆ ਭਰ ਦਾ ਆਮ ਹੀ ਹੋ ਗਿਆ। ਜਿਹੜੀ ਇਹ ਚੀਜ਼ ਹੈ ਇੱਕ ਕੁਦਰਤੀ ਔਰ ਇੱਕ ਹੱਥੀਂ ਤਿਆਰ ਕੀਤੀ ਹੋਈ ਚੀਜ਼ ਹੈ।
ਹੂੰ
ਅਗਰ ਤੁਸੀਂ ਪ੍ਰੋਟੀਨ ਦਾ ਡੱਬਾ ਵੀ ਲਿਆਓਗੇ ਤਾਂ ਪੰਜ ਹਜ਼ਾਰ ਤੋਂ ਘੱਟ ਨਹੀਂ ਆਉਂਦਾ।
ਹੂੰ ਬਾਬਾ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਂਦੇ ਹੋ ਇਹਦੇ 'ਚ?
ਪਰ ਤੁਸੀਂ ਵਿਸ਼ਵਾਸ ਕਰਦੇ ਹੋ?
ਅ, ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਪੁਰਾਤਨ ਚੀਜ਼ਾਂ, ਜਿਵੇਂ ਬਾਟਾ ਪਿਆ ਹੋਇਆ ਵਾ, ਬਹੁਤ ਸਾਰੀਆਂ ਚੀਜ਼ਾਂ, ਕਿਹੜੀਆਂ ਪੁਰਾਤਨ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ ਇੱਥੇ?
ਜੀ ਹਾਂਜੀ ਹਾਂਜੀ ਵੀਰ ਜੀ, ਆਪਾਂ ਇਹ 'ਚ ਲਾਚੀ ਆ, ਬਦਾਮ ਆ, ਕਾਜੂ ਆ, ਖਸਖਸ ਆ, ਚਾਰੋਂ ਮਗਜ ਆ, ਕਾਲੀ ਲਾਚੀ ਆ, ਸੌਂਫ ਆ, ਗੁਲਾਬ ਦੇ ਪੱਤੇ ਆ।
ਹੂੰ ਹੂੰ ਹੂੰ
ਆਪਾਂ ਇਹ ਸਾ- ਨੌ ਕੁ ਆਈਟਮਾਂ ਪਾਈ ਦੀਆਂ ਇਹ 'ਚ।
ਹੂੰ
ਆਪਾਂ ਖੰਡ ਦਾ ਇਸਤੇਮਾਲ ਨਹੀਂ ਕਰਦੇ, ਜਿਹੜੀ ਦੇਸੀ ਸ਼ੱਕਰ ਆ ਉਹਦਾ ਇਸਤੇਮਾਲ ਕਰਦੇ ਆ ਜੀ।
ਹੂੰ
ਹਾਂਜੀ
ਉਹ ਵੀ ਸਾਡੇ ਕੋਲ
ਅ, ਪੁਰਾਣੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਬਾਟਾ ਵੀ ਹੈਗਾ ਤੁਹਾਡੇ ਕੋਲ, ਬਾਟੇ 'ਚ ਬਾਟੇ 'ਚ ਕੀ ਫਾਇਦਾ?
ਹਾਂਜੀ ਹਾਂਜੀ ਵੀਰ ਜੀ, ਬਾਟੇ ਵੀ ਰੱਖੇ ਆ ਅਸੀਂ।
ਆਹ ਜਿਹੜੀ ਸ਼ੱਕਰ ਹੈ, ਪਿਓਰ ਸ਼ੱਕਰ ਹੈ।
ਬਾਟੇ ਸਰਵਲੋ ਦਾ ਬਾਟਾ ਵਾ ਇਹ।
ਦਿਖਾ ਦਿਓ।
ਜਿਹੜੇ ਵੀਰ ਆਪਾਂ ਨੂੰ ਕਹਿੰਦੇ ਆ ਨਾ ਬਾਟੇ ਵਿੱਚ ਛਕਣਾ, ਉਹਨਾਂ ਨੂੰ ਅਸੀਂ ਬਾਟੇ ਵਿੱਚ ਵੀ ਛਕਾ ਦਈਦਾ ਵਾ ਜੀ।
ਹੂੰ ਹੂੰ ਕਿਉਂਕਿ ਬਹੁਤ ਸਾਰੇ ਸਿੰਘ ਦੇਖੇ ਨੇ, ਉਹ ਬਗੈ- ਅ, ਬਾਟੇ ਤੋਂ ਬਗੈਰ ਖਾ- ਖਾਣਾ ਖਾਣਾ ਤੇ ਪੀਣਾ ਕਰਦੇ ਨਹੀਂ ਹੈਗੇ ਉਹ।
ਹਾਂਜੀ ਹਾਂਜੀ ਨਹੀਂ ਵੀਰ ਜੀ, ਆਪਣੇ ਕੋਲ ਸਿੰਘ ਆਉਂਦੇ ਜਿਹੜੇ ਚੜ੍ਹਦੀ ਕਲਾ ਵਾਲੇ ਸਿੰਘ ਆ, ਉਹ ਬਾਟੇ ਤੋਂ ਬਿਨਾਂ ਛਕਦੇ ਨਹੀਂਗੇ, ਆਪਣਾ ਦੂਜੇ ਭਾਂਡਿਆਂ 'ਚ
ਹੂੰ
ਇਹ ਖਸਖਸ ਹੈ ਜਿਹਨੂੰ ਪੰਜਾਬ ਦੇ ਵਿੱਚ ਬੀਜਣ ਤੋਂ ਮਨਾ ਕੀਤਾ ਜਾਂਦਾ।
ਛਕਦੇ ਨਹੀਂ, ਤੇ ਫਿਰ ਅਸੀਂ ਬਾਟੇ ਉਹਨਾਂ ਵਾਸਤੇ ਸਰਬਲੋ ਦੇ ਬਾਟੇ।
ਹੂੰ
ਜੇ ਪੰਜਾਬ ਦੇ ਵਿੱਚ ਬੀਜੀ ਜਾਂਦੀ ਹੋਵੇ ਤੇ ਇਹ ਖਸਖਸ ਆਪਾਂ ਨੂੰ ਦੋ ਤਿੰਨ ਸੌ ਰੁਪਏ ਕਿਲੋ ਮਿਲ ਸਕਦੀ ਆ, ਮਿਲ ਸਕਦੀ ਜੇ ਆਪਣੀ ਘਰ ਦੀ ਖੇਤੀ ਹੋਵੇ, ਪਰ ਇਹ ਸਾਨੂੰ ਸੋਲਾਂ ਸੌ ਸਤਾਰਾਂ ਸੌ ਤੋਂ ਥੱਲੇ ਨਹੀਂ ਮਿਲਦੀ।
ਹੂੰ ਹੂੰ
ਜੇ ਸਾਨੂੰ ਪੰਜਾਬ ਨੂੰ, ਇਹ ਪੰਜਾਬ 'ਚ ਸਾਨੂੰ ਬੀਜਣ ਦਾ ਮੌਕਾ ਮਿਲੇ ਤੇ ਜਿਹੜੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਗੜ੍ਹ ਆ, ਚਿੱਟੇ ਦਾ ਗੜ੍ਹ ਆ, ਕੈਪਸੂਲ ਗੋਲੀਆਂ ਦਾ ਗੜ੍ਹ ਆ, ਉਹ ਖਤਮ ਹੋ ਸਕਦਾ।
ਹੂੰ
ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਿੰਨੇ ਵੀ ਪੰਜਾਬ ਦੇ ਵਿੱਚ, ਜ਼ਰੂਰੀ ਨਹੀਂ ਹੈ ਕਿ ਸਿੱਖਾਂ ਦੇ ਮੁੰਡੇ ਹੀ ਪੀਣ, ਇਹਨੂੰ ਹਰ ਧਰਮ ਦੇ ਲਈ ਲਾਭਦਾਇਕ ਹੈ, ਕਿਉਂਕਿ ਇਹ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ, ਜਿਹੜੇ ਅੱਜ ਤੋਂ ਚਾਰ ਸੌ ਸਾਲ ਪਹਿਲਾਂ, ਪੰਜ ਸੌ ਸਾਲ ਪਹਿਲਾਂ ਇਹੀ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ।
ਅੱਛਾ ਬ- ਬਾਬਾ ਜੀ, ਤੇ ਮੈਂ ਦੇਖਣਾ ਚਾਹਾਂਗਾ ਵੀ ਕਿ ਕਿਹੜੇ ਅ, ਜਿਹੜੀਆਂ ਪੁਰਾਣੀਆਂ ਚੀਜ਼ਾਂ, ਇੱਕ ਇੱਕ ਚੀਜ਼ ਮੈਂ ਦਿਖਾ ਦਿਓ, ਕਿਉਂਕਿ ਅ, ਬਹੁਤ ਸਾਰੇ ਸ਼ਰਧਾਈ ਵਾਲੇ ਅ, ਹੋਰ ਵੀ ਬੈਠੇ ਨੇ ਵੀ ਇਹ ਚੀਜ਼ਾਂ ਕਦੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਦੇਖੋ ਜੀ, ਅਸੀਂ ਸਾਡੇ
ਹਾਂਜੀ ਹਾਂਜੀ ਵੀਰ ਜੀ, ਆਪਣਾ ਸਰਬਲੋ ਦੇ ਬਾਟੇ ਰੱਖੇ ਆ, ਜਿਹੜੇ ਸਿੰਘ ਦੇ ਇਸ ਗਲਾਸਾਂ 'ਚ ਨਹੀਂ ਛਕਦੇ,
ਸਾਡੇ ਕੋਲ ਆਪਣਾ ਬਾਟਾ ਦੇਖ ਲਓ
ਹੂੰ
ਤੇ ਆਪਾਂ ਸਰਬਲੋ ਦੇ ਬਾਟੇ ਰੱਖੇ ਆ। ਜਿਹੜਾ ਵੀ ਵੀਰ ਮੰਗਦਾ ਨਾ, ਜਿਹੜਾ ਕਹਿੰਦਾ ਆਪਾਂ ਸਰਬਲੋ ਦੇ ਬਾਟੇ 'ਚ, ਆਪਾਂ ਉਹਨਾਂ ਨੂੰ ਸਰਬਲੋ ਦੇ ਬਾਟੇ 'ਚ ਵੀ ਛਕਾ ਦਈਦਾ ਜੀ।
ਰੱਖੇ ਆ।
ਹੂੰ ਅੱਛਾ, ਜਦੋਂ ਤੁਸੀਂ ਰਗੜਾ ਲਾਉਂਦੇ ਹੋ, ਅ, ਇੱਕ ਆ ਬਹੁਤ ਮਹੱਤਵਪੂਰਨ ਮਹੱਤਵ
ਹਾਂਜੀ ਹਾਂਜੀ ਸਲੋਤਰ ਬਾਬਾ ਜੀ, ਸਲੋਤਰ ਸੁਨਹਿਰਾ ਜੀ ਆਪਣੇ ਕੋਲ ਇਹ ਹੈਗਾ ਨਿੰਮ ਦਾ ਜੀ।
ਹਾਂ
ਇਹ ਵੀ ਜਦੋਂ ਆਪਾਂ ਰਗੜਦੇ ਇਹ ਵੀ ਤਸੀਰ ਠੰਡੀ ਹੁੰਦੀ ਆ। ਆਪਣੇ ਕੋਲ ਲਾਲ ਪੱਥਰ ਆ ਜੀ, ਜਿਹਨੂੰ ਸੁਨਹਿਰਾ ਆਪਾਂ ਕਹਿ ਦਿੰਦੇ, ਇਹ ਵੀ ਲਾਲ ਆ ਜੀ।
ਹੂੰ ਹੂੰ
ਇਹ ਵੀ ਠ- ਤਸੀਰ ਇਹਦੀ ਵੀ ਠੰਡੀ ਹੁੰਦੀ ਆ ਜੀ।
ਅੱਛਾ, ਕੋਈ ਇਹਦੇ ਵੀ ਰੂਲ ਹੁੰਦੇ ਨੇ ਵੀ ਇਹਨੂੰ ਇਸ ਤਰੀਕੇ ਨਾਲ ਹੀ ਬਣਾਉਣਾ ਹੈ?
ਹਾਂਜੀ ਹਾਂਜੀ ਵੀਰ ਜੀ, ਆਪਣਾ ਆਪਾਂ ਬਿਲਕੁਲ ਸਾਫ਼ ਸਫਾਈ ਦੇ ਵਿੱਚ ਇਹਨੂੰ ਰਗੜੀ ਦਾ ਜੀ ਬਹਿ ਕੇ ਇੱਥੇ ਦੋ ਢਾਈ ਘੰਟੇ।
ਹੂੰ। ਆਪ ਰਗੜਦੇ ਹੋ?
ਹਾਂਜੀ, ਦੋ ਢਾਈ ਘੰਟੇ ਲੱਗ ਜਾਂਦੇ। ਆਪਾਂ ਪਹਿਲਾਂ ਇਹਨੂੰ ਰਗੜਦੇ ਹਾਂ, ਦਿਨ ਦੇ ਵਿੱਚ ਅਸੀਂ ਦੋ ਵਾਰੀ ਰਗੜਦੇ ਹਾਂ।
ਹੂੰ। ਹੂੰ।
ਇੱਕ ਵਾਰੀ ਸਵੇਰੇ ਜਦੋਂ ਆਈਦਾ ਉਦੋਂ, ਇੱਕ ਵਾਰੀ ਫਿਰ ਆਪਾਂ ਦੁਪਹਿਰੇ ਰਗੜੀ ਦਾ ਜੀ।
ਹੂੰ।
ਦੋ ਟਾਈਮ ਅਸੀਂ ਤਿਆਰ ਕਰਦੇ ਹਾਂ ਸ਼ਰਦਾਈ ਜੀ।
ਹੂੰ।
ਹਾਂਜੀ
ਅ, ਗੁਜ਼ਾਰਾ ਹੋ ਜਾਂਦਾ ਘਰੇ? ਜਿਸ ਤਰ੍ਹਾਂ ਤੁਸੀਂ ਇੰਨਾ ਸਫ਼ਰ ਕੀਤਾ ਹੈਗਾ, ਹਸਪੀਟਲ ਤੱਕ ਐਡਮਿਟ ਰਹੇ ਤੁਸੀਂ ਕਿਹਾ, ਅ, ਗੁਜ਼ਾਰਾ ਹੋ ਜਾਂਦਾ ਇੰਨਾ ਕੁ ਘਰ ਦਾ ਸਾਰਾ?
ਹਾਂਜੀ ਹਾਂਜੀ ਵੀਰ ਜੀ, ਹਜੇ ਤਾਂ ਇਹ ਆਪ ਸਾਨੂੰ ਹਫ਼ਤਾ ਕੁ ਹੋਇਆ ਵਾ ਅਤੇ ਜਿੰਨੇ ਵੀ ਅਸੀਂ ਸਮਰਾਲਾ ਚੌਂਕ ਰੋਡ 'ਤੇ, ਚੰਡੀਗੜ੍ਹ ਰੋਡ 'ਤੇ, ਸਮਰਾਲਾ ਚੌਂਕ ਦੇ ਵੀਰ ਪੈਲਸ ਦੇ ਕੋਲ ਹੀ ਸ਼ਰਦਾਈ ਦੀ ਦੁਕਾਨ ਖੋਲ੍ਹੀ ਆ ਅਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੱਧ ਤੋਂ ਵੱਧ ਵੀਰ ਸਾਨੂੰ ਸਾਥ ਦੇਣ ਸਾਡਾ, ਜਿਹੜਾ ਸਾਡਾ ਘਰ ਦਾ ਗੁਜ਼ਾਰਾ ਜਿਹੜਾ ਚੱਲ ਸਕੇ।
ਹੂੰ। ਹੂੰ। ਅੱਛਾ, ਅ, ਪੰਜਾਬ ਦੇ ਵਿੱਚ ਹਾਂ ਅਸੀਂ, ਪੰਜਾਬੀਆਂ ਦਾ ਕਿੰਨਾ ਸਹਿਯੋਗ ਤੁਹਾਨੂੰ ਮਿਲ ਰਿਹਾ ਜਦੋਂ ਦੀ ਦੁਕਾਨ ਲਾਈ ਹੈ?
ਜੀ ਜੀ। ਹਜੇ ਵੀਰ ਜੀ ਥੋੜ੍ਹਾ ਸੰਯੋਗ ਹਜੇ ਥੋੜ੍ਹਾ ਮਿਲ ਰਿਹਾ ਵਾ, ਹਜੇ ਤਾਂ ਰਸਤੇ ਹੀ ਮਸਾਂ ਪੈਸੇ ਪੂਰੇ ਹੁੰਦੇ ਆ ਅਤੇ ਹਜੇ ਇੰਨਾ ਸੰਯੋਗ ਹੈ ਨਹੀਂ ਗਾ ਸਾਡੇ ਕੋਲ ਅਤੇ ਜਿਹੜੀ ਸਾਡੀ ਵੀ ਘਰ ਦਾ ਗੁਜ਼ਾਰਾ ਚੱਲ ਸਕੇ।
ਹੂੰ। ਹੂੰ। ਹੂੰ।
ਅਤੇ ਥੋੜ੍ਹੇ ਕੁ ਦਿਨ ਹੋਏ ਆ, ਤਕਰੀਬਨ ਹਜੇ ਚਾਲੀ ਕੁ ਗਲਾਸ ਛੋਟੇ ਵਿਕਦੇ ਆ ਜੀ ਅਤੇ ਦਸ ਪੰਦਰਾਂ ਗਲਾਸ ਹਜੇ ਵੱਡੇ ਵਿਕਦੇ ਆ।
ਹੂੰ, ਮਤਲਬ ਖਰਚਾ ਹੀ ਪੂਰਾ ਹੁੰਦਾ।
ਖਰਚਾ ਹੀ ਪੂਰਾ ਹੁੰਦਾ, ਮਸਾਂ ਰਸ ਦਾ ਹੀ ਖਰਚਾ ਪੂਰਾ ਹੁੰਦਾ ਜੀ।
ਹੂੰ।
ਘੱਟੋ ਘੱਟ ਮੈਂ ਕਹਿੰਦਾ ਜੇ ਦੋ ਟਾਈਮ ਅਸੀਂ ਰਗੜਦੇ ਆ ਨਾ, ਸੋਲਾਂ ਸਤਾਰਾਂ ਸੌ ਦੀ ਰਸਤ ਰਗੜੀ ਜਾਂਦੀ ਆ ਅਤੇ ਓਨੇ ਕੁ ਪੈਸੇ ਜੇ ਪੂਰੇ ਹੁੰਦੇ ਆ ਜੀ।
ਹੂੰ। ਹੂੰ।
ਹਾਂਜੀ
ਘਰ ਦਾ ਸਹਿਯੋਗ ਤੁਹਾਡੇ ਨਾਲ ਕਿਸ ਤਰ੍ਹਾਂ ਦਾ, ਮੰਮੀ ਦਾ ਕਹਿ ਲਈਏ?
ਜੀ, ਠੀਕ ਆ ਜੀ, ਘਰ ਦਾ ਚੱਲੀ ਜਾਂਦਾ ਖਰਚਾ ਪਾਣੀ। ਵੱਡਾ ਬ੍ਰਦਰ ਵੀ ਕੰਮ ਕਰਦਾ, ਛੋਟਾ ਬ੍ਰਦਰ ਵੀ ਕੰਮ ਕਰਦਾ ਵਾ।
ਹੂੰ।
ਚਲੋ ਹਜੇ ਉਹਨਾਂ ਦੇ ਸਿਰ 'ਤੇ ਚੱਲੀ ਜਾਂਦਾ ਮਾੜਾ ਮੋਟਾ ਅਤੇ ਮੈਂ ਕਾਫੀ ਟਾਈਮ ਫਰੀ ਵੀ ਰਿਹਾ ਵਾਂ, ਤਾਂ ਵੀ ਉਹੀ ਰਾਸ਼ਨ ਪਵਾਉਂਦੇ ਰਹੇ ਆ।
ਹੂੰ। ਹੂੰ। ਹੂੰ।
ਬਾਕੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਇਲਾਜ ਦੇ ਵਿੱਚ।
ਹੂੰ।
ਆਪਣੇ ਪ੍ਰਿਤਪਾਲ ਸਿੰਘ ਜੀ ਨੇ ਮੁਕੇਰੀਆਂ ਤੋਂ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਹੂੰ।
ਹੋਰ ਸ ਜਥੇਬੰਦੀਆਂ ਦਾ ਬਹੁਤ ਵੱਡਾ, ਨਿਹੰਗ ਸਿੰਘ ਜਥੇਬੰਦੀਆਂ ਦਾ ਸਹਿਯੋਗ ਰਿਹਾ, ਜਿਨ੍ਹਾਂ ਨੇ ਦਸ ਦਸ ਵੀਹ ਵੀਹ ਰੁਪਏ ਕਰਕੇ ਮੇਰੀ ਮਦਦ ਇਲਾਜ ਵਿੱਚ ਮਦਦ ਕੀਤੀ ਹੈ ਜੀ।
ਹੂੰ। ਅੱਛਾ, ਸਾਰੇ ਜਥੇਬੰਦੀਆਂ ਨੇ ਪੈਸੇ ਇਕੱਠੇ ਕਰ ਕਰਕੇ ਤੁਹਾਡਾ ਇਲਾਜ ਕਰਵਾਇਆ।
ਸਾਰੀਆਂ ਜਥੇਬੰਦੀ, ਹਾਂਜੀ ਹਾਂਜੀ ਜੀ, ਸਾਰੀਆਂ ਜਥੇਬੰਦੀਆਂ ਨੇ। ਇੱਦਾਂ ਦਾ ਕੋਈ ਵੀ ਨਹੀਂ ਮੈਂ ਕਹਿੰਦਾ ਵੀਰ ਭਰਾ ਹੋਣਾ ਜਿਹਨੇ ਮੇਰੀ ਮਦਦ ਨਹੀਂ ਕੀਤੀ।
ਹੂੰ।
ਦਸ ਜੋ ਵੀ ਉਹਨਾਂ ਦੀ ਸਰਦਾ ਸੀ, ਦਸ ਵੀਹ ਪੰਜਾਹ ਸੌ ਰੁਪਏ ਮੇਰੀ ਮਦਦ ਕਰਕੇ ਇਕੱਠੇ ਇਕੱਠੇ ਕਰ ਕਰਕੇ ਮੇਰਾ ਇਲਾਜ ਕਰਾਇਆ ਜੀ।
ਹੂੰ, ਆਹ ਦੁਕਾਨ ਲਾਉਣ ਦੇ ਵਿੱਚ ਵੀ ਜਥੇਬੰਦੀਆਂ ਦਾ ਹੱਥ ਹੈ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ। ਇਹ ਇਸ ਜਿਹੜਾ ਸਮਾਨ ਮੈਂ ਲੈ ਕੇ ਇੱਥੇ ਰਸਤ ਦਾ ਪਾਇਆ ਵਾ, ਉਹਦੇ ਵਿੱਚ ਵੀ ਸਹਿਯੋਗ ਰਿਹਾ ਵੀਰਾਂ ਭਰਾਵਾਂ ਦੇ ਨਾਲ।
ਹੂੰ। ਹੂੰ।
ਹਾਂਜੀ
ਹੂੰ। ਅ, ਕਿਸੇ ਨੇ ਸਲਾਹ ਕੀਤੀ ਸੀ ਵੀ ਮੈਂ ਇਹ ਕੰਮ ਕਰਨਾ ਹੈਗਾ, ਵੀ ਮੈਨੂੰ ਸਹਿਯੋਗ ਚਾਹੀਦਾ?
ਹਾਂਜੀ ਮੈਂ ਬਾਬਾ ਹਾਂਜੀ ਬਾਬਾ ਪ੍ਰਗਟ ਸਿੰਘ ਨਾਲ ਮੈਂ ਕਿਹਾ ਸੀ, ਮੈਂ ਕਿਹਾ ਬਾਬਾ ਜੀ ਆਪਾਂ ਸ਼ਰਦਾਈ ਦਾ ਪਹਿਰਾ ਲਾ ਲਈਏ, ਅਤੇ ਬਾਬਾ ਜੀ ਕਹਿੰਦੇ ਸੀ ਆਪਾਂ ਤੁਹਾਡਾ ਸ਼ਰਦਾਈ ਦਾ ਜੋ ਵੀ ਸਮਾਨ ਬਣਦਾ ਮੈਨੂੰ ਲਿਸਟ ਬਣਾ ਕੇ ਦੇ ਦੇ ਇੱਕ, ਅਤੇ ਆਪਾਂ ਜਿੰਨਾ ਵੀ ਸਮਾਨ ਪੈਂਦਾ ਵਾ ਅਤੇ ਆਪਾਂ ਰਲ ਮਿਲ ਕੇ ਸਾਰੇ ਸਿੰਘ ਅਤੇ ਕਰ ਲੈਂਦੇ ਹਾਂ ਪਹਿਰਾ ਅਤੇ ਲੈ ਆਵਾਂਗੇ
ਹੂੰ। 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 ਅੱਛਾ, ਜਿਸ ਤਰ੍ਹਾਂ ਅ, ਲੋਕ ਦੇਖਦੇ ਨੇ ਵੀ ਅੱਜ ਕੱਲ੍ਹ ਤਾਂ ਵੱਡੇ ਵੱਡੇ ਦੁਕਾਨਾਂ ਦੇ ਵਿੱਚ ਜਾਂਦੇ ਨੇ, ਕਈ ਵਾਰੀ ਇਸ ਤਰ੍ਹਾਂ ਅ, ਤਾਂ ਨਹੀਂ ਹੁੰਦਾ ਵੀ ਜਦੋਂ ਲੋਕ ਆਉਂਦੇ ਨੇ ਵੀ ਇੱਥੇ ਛੋਟੀ ਜਿਹੀ ਦੁਕਾਨ ਲਾਈ ਆ, ਵੀ ਲੋਕ ਇਗਨੋਰ ਕਰ ਜਾਂਦੇ ਹੋਣ?
ਜੀ। ਹਾਂਜੀ ਵੀਰ ਜੀ, ਕਈ ਕਰ ਜਾਂਦੇ ਦੇਖ ਕੇ, ਕਈ ਤਾਂ ਵੀਰ ਇਹ ਵੀ ਸੋਚ ਲੈਂਦੇ ਆ ਸ਼ਾਇਦ ਇਹ ਨਸ਼ੇ ਦੀ ਚੀਜ਼ ਵੇਚ ਰਿਹਾ, ਭੰਗ ਵੇਚ ਰਿਹਾ।
ਹੂੰ।
ਮੈਂ ਸਾਰੀ ਸੰਗਤ ਨੂੰ ਜਿਹੜੇ ਵੇਖ ਰਹੇ ਨੇ ਚੈਨਲ 'ਤੇ, ਇਹ ਭੰਗ ਨਹੀਂ ਹੈਗੀ, ਇਹ ਬਿਲਕੁਲ ਕੋਲਡ ਡਰਿੰਕਾਂ ਤੋਂ ਉੱਤੇ ਉੱਠ ਕੇ ਐਨਰਜੀ ਡਰਿੰਕ ਜੇ ਤੁਸੀਂ ਪੀਂਦੇ ਹੋ, ਉਹਦੇ ਤੋਂ ਵੀ ਕਈ ਗੁਣਾ ਉੱਠ ਕੇ ਦੇਸੀ ਨੁਕਤਾ, ਇਹ ਪੁਰਾਤਨ ਨੁਸਖਾ ਜਿਹੜੇ ਆਪਣੇ ਅੰਗਰੇਜ਼ਾਂ ਤੋਂ ਪਹਿਲਾਂ ਆਪਣੇ ਵੱਡੇ ਵਡੇਰੇ ਛਕਦੇ ਰਹੇ ਆ, ਸ਼ਰਦਈਆਂ ਹੀ ਛਕਦੇ ਰਹੇ ਆ।
ਹੂੰ। ਹੂੰ।
ਇਹ ਜਦੋਂ ਅੰਗਰੇਜ਼ ਆਏ, ਉਸ ਤੋਂ ਬਾਅਦ ਚਾਹ ਚੱਲੀ ਆ। ਚਾਹ ਤੋਂ ਪਹਿਲਾਂ ਇਹੀ ਐਨਰਜੀ ਡਰਿੰਕ ਆਪਣੀ ਚੱਲਦੀ ਰਹਿੰਦੀ ਸੀ। ਤਾਂ ਹੀ ਤੁਸੀਂ ਪੁਰਾਤਨ ਸਿੰਘ ਦੇਖੇ, ਇੰਨੇ ਚੜ੍ਹਦੀ ਕਲਾ ਵਾਲੇ ਸਿੰਘ ਹੁੰਦੇ, ਇਹਨਾਂ ਨੂੰ ਛਕ ਛਕ ਕੇ ਉਹ ਸਿਹਤਾਂ ਬਣਾਈਆਂ ਨੇ ਉਹਨਾਂ ਨੇ।
ਹੂੰ ਅੱਛਾ ਬਾਬਾ ਜੀ, ਜਦੋਂ ਕੋਈ ਨਿਹੰਗ ਖੜਿਆ ਹੋਵੇ ਤੇ ਇਸ ਤਰ੍ਹਾਂ ਦੀ ਦੁਕਾਨ ਲਾਈ ਹੋਵੇ, ਇਸ ਤਰ੍ਹਾਂ ਸ਼ਰਧਾਈ ਵੰਡ ਰਿਹਾ ਹੋਵੇ, ਤਾਂ ਕਈ ਲੋਕਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਇਹ ਵਾਕਈ ਭੰਗ ਆ ਜਾਂ ਕੋਈ ਨਸ਼ਾ ਆ ਜਾਂ ਇਸ ਤਰ੍ਹਾਂ ਦਾ, ਤਾਂ ਕਹਿੰਦੇ ਹੁੰਦੇ ਆ ਲੋਕ।
ਹਾਂਜੀ
ਦੇਖੋ, ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਤਾਂ ਪੁੱਛਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਰਦਾਈ ਤੇ ਰਗੜਾ ਇਹ ਵੱਖ-ਵੱਖ ਹੁੰਦਾ। ਇੱਕ ਦਾਰੂ ਹੁੰਦੀ ਆ, ਇੱਕ ਦਵਾ ਹੁੰਦੀ ਆ, ਹਨਾ, ਭਾਸ਼ਾਵਾਂ ਦੋ ਹੁੰਦੀਆਂ। ਸਾਡੇ ਜਿਹੜਾ ਸਰਦਾਈ ਆ, ਇਹਨੂੰ ਸਭ ਨੂੰ ਪਤਾ ਹੁੰਦਾ ਵੀ ਜਿਹੜਾ ਜਾਣਦਾ ਵਾ ਉਹਨੂੰ ਪਤਾ ਸਰਦਾਈ ਜਿਹੜੀ ਹੁੰਦੀ ਆ ਇਹਨੂੰ ਹਰ ਕੋਈ ਪੀ ਸਕਦਾ। ਜੇ ਰਗੜਾ ਹੋਏਗਾ ਤੇ ਰਗੜੇ ਨੂੰ ਫਿਰ ਲੋਕੀ ਕਹਿੰਦੇ ਵੀ ਰਗੜਾ ਇਹ ਦੂਜਾ ਵਾਲਾ ਵਾ, ਉਹਦੀ ਪਹਿਚਾਣ ਵੱਖਰੀ ਹੁੰਦੀ ਆ, ਸਭ ਨੂੰ ਪਤਾ ਲੱਗਦਾ ਵੀ ਇਹ ਭੰਗ ਵਾਲਾ ਰਗੜਾ ਵਾ।
ਅੱਛਾ ਬਾਬਾ ਜੀ, ਕੀ ਕਹਿਣਾ ਚਾਹੋਗੇ ਵਿਊਅਰਸ ਨੂੰ?
ਬਾਕੀ।
ਅ, ਤੁਸੀਂ ਵੀ ਕੀ ਕਹਿਣਾ ਚਾਹੋਗੇ ਕਿ ਅ, ਸਾਡਾ ਸਹਿਯੋਗ ਦਿਓ ਕਿਉਂਕਿ ਨਵੀਂ ਦੁਕਾਨ ਆ ਤੁਹਾਡੀ?
ਜੀ ਜੀ ਹਾਂਜੀ ਵੀਰ ਜੀ, ਮੈਂ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆ ਜੈਨ ਹੋਸਪਿਟਲ ਆ ਜੀ ਸਾਹਮਣੇ, ਸਿਮਰਨ ਹੋਂਡਾ ਵਾ ਮਗਰ ਸਾਡੇ ਪਾਰਕ ਆ, ਤੇ ਮੈਂ ਸਾਰੇ ਵੀਰਾਂ ਨੂੰ ਇਹੀ ਸਹਿਯੋਗ ਕਰਨਾ ਚਾਹੁੰਦਾ ਕਿ ਅਸੀਂ ਜਿਹੜੀ ਸ਼ਰਦਾਈ ਦੀ ਦੁਕਾਨ ਦਿੱਤੀ ਲਾਈ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰੋ, ਜੋ ਜੋ ਸਾਡਾ ਇਹ ਕਾਰਜ ਜਿਹੜਾ ਚੱਲ ਸਕੇ, ਜਿਹੜਾ ਘਰ ਦਾ ਗੁਜ਼ਾਰਾ ਸਾਡਾ ਵਧੀਆ ਚੱਲ ਸਕੇ।
ਬਾਈ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਵੀ ਅੱਜ ਇੱਕ ਇਸ ਨੌਜਵਾਨ ਨੇ ਦੁਕਾਨ ਲਗਾਈ ਹੈ ਤੇ ਪਹਿਲਾਂ ਤਾਂ ਸ਼ਰਦਾਈ ਕਿਸ ਤਰ੍ਹਾਂ ਦੀ ਹੈ?
ਸ਼ਰਦਾਈ ਬਹੁਤ ਵਧੀਆ ਜੀ, ਬਹੁਤ ਐਨਰਜੀ ਵਾਲੀ ਡਰਿੰਕ ਹੈ ਇੱਕ।
ਹੂੰ
ਲੋਕ ਇਹਨੂੰ ਨਸ਼ਾ ਸਮਝਦੇ ਨੇ, ਪਰ ਇਹ ਨਸ਼ਾ ਨਹੀਂ ਹੈਗੀ।
ਹੂੰ
ਇਹ ਇੱਕ ਐਨਰਜੀ ਭਰਪੂਰ ਦਿੰਦੀ ਹੈ ਸਰੀਰ ਨੂੰ।
ਹੂੰ
ਇਹਦੇ ਵਿੱਚ ਕਾਜੂ, ਬਦਾਮ, ਪਿਸਤਾ ਸਾਰਾ ਕੁਝ ਪਿਆ ਹੋਇਆ ਹੈ। ਇਹ ਇੱਕ ਬਹੁਤ ਵਧੀਆ ਹੀ ਇਹ ਚੀਜ਼ ਹੈ ਜਿਸ ਨੂੰ ਆਪਾਂ ਪੀ ਕੇ ਤਾਕਤਵਰ ਬਣ ਸਕਦੇ ਹਾਂ ਜੀ।
ਕਿੰਨੇ ਸਮੇਂ ਤੋਂ ਆ ਰਹੇ ਹੋ ਇਹਨਾਂ ਕੋਲ, ਆਂਦੇ ਰਹਿੰਦੇ ਹੋ?
ਹਾਂਜੀ, ਮੈਂ ਜਦੋਂ ਗੇੜਾ ਲੱਗਦਾ ਮੈਂ ਹੋ ਕੇ ਜਾਂਦਾ ਇਹਨਾਂ ਕੋਲੇ, ਪੀ ਕੇ ਜਾਂਦਾ ਜੀ।
ਤਾਂ ਬਾਈ ਨਾਲ ਗੱਲਬਾਤ ਕੀਤੀ ਕਿਸ ਤਰ੍ਹਾਂ ਕਿਸ ਹਾਲਾਤਾਂ ਦੇ ਵਿੱਚ ਸੀ, ਕਿਸ ਹਾਲਾਤਾਂ ਚੋਂ ਨਿਕਲਿਆ, ਫੈਕਟਰੀਆਂ ਦੇ ਵਿੱਚ ਕੰਮ ਕੀਤਾ ਤੇ ਉਸ ਤੋਂ ਬਾਅਦ ਅੱਜ ਸ਼ਰਧਾਈ ਲਗਾ ਰਿਹਾ ਹੈ, ਪਰ ਕੈਂਸਰ ਵਰਗੀ ਬਿਮਾਰੀ ਨੂੰ ਮਾਤ ਦਿੱਤਾ ਹੈ ਤੇ ਅੱਜ ਮਿਹਨਤ ਕਰ ਰਿਹਾ, ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ। ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਤਾਂ ਇਸ ਵੀਰ ਦਾ ਸਹਿਯੋਗ ਵੀ ਕਰਿਓ। ਐਡਰੈਸ ਤੁਹਾਨੂੰ ਦੱਸਿਆ ਹੈਗਾ, ਇਸ ਐਡਰੈਸ ਦੇ ਵਿੱਚ ਪਹੁੰਚੋ ਤੇ ਵੀਰ ਦੀ ਸ਼ਰਧਾਈ ਜ਼- ਜ਼ਰੂਰ ਪੀਓ। ਤਾਂ ਹਾਂ, ਇੱਕ ਅਪੀਲ ਜ਼ਰੂਰ ਅ, ਨਿਹੰਗ ਸਿੰਘ ਨੇ ਕੀਤੀ ਹੈ ਕਿ ਜਿਹਨੇ ਵੀ ਸ਼ਰਧਾਈ ਪੀਣੀ ਹੈ ਉਹ ਬਾਟੇ ਦੇ ਵਿੱਚ ਪੀਏ।